ਸੂਹੀ ਮਹੱਲਾ ਪਹਿਲਾ। ਜਿਨ ਕਉ ਭਾਂਡੈ ਭਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮ ਤੋਂ ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਸੰਗਤ ਖਾਲਸਾ ਜੀਓ, ਗਰੀਬ ਨਵਾਜ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਰਾਵੀ ਦੇ ਕਿਨਾਰੇ ਸੰਗਤਾਂ ਦੇ ਤਾਈਂ ਤਾਰ ਰਹੇ ਹਨ। ਮਹਾਰਾਜ ਸਾਹਿਬ ਦੇ ਪਾਸ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਇੱਕ ਵਾਰੀ ਲਹਿੰਦੇ ਇਲਾਕੇ ਦੀ ਸੰਗਤ ਗੁਰੂ ਮਹਾਰਾਜ ਸਾਹਿਬ ਦੇ ਪਾਸ ਆਈ ਹੈ। ਉਸ ਵਕਤ ਸਿੱਖਾਂ ਨੇ ਸਤਿਗੁਰਾਂ ਦੇ ਪਾਸ ਬੇਨਤੀ ਕੀਤੀ ਕਿ ਗਰੀਬ ਨਵਾਜ ਜੀ, ਪਰਮੇਸ਼ਰ ਸਭਨਾਂ ਦੇ ਤਾਈਂ ਨਿਹਾਲ ਕਰੇਗਾ ਕਿ ਕੋਈ ਵੱਧ ਘੱਟ ਕੋਈ ਲਾਭ ਲੈਣਗੇ, ਕੋਈ ਨਹੀਂ ਲੈਣਗੇ। ਤਾਂ ਹਜ਼ੂਰ ਨੇ ਉਸ ਵੇਲੇ ਪਰਮ ਪਵਿੱਤਰ ਸ੍ਰੀ ਮੁਖਵਾਕ ਉਚਾਰਨ ਕੀਤੇ ਹਨ।
ਸੂਹੀ ਮਹੱਲਾ ਪਹਿਲਾ। ਜਿਨ ਕਉ ਭਾਂਡੈ ਭਾਉ,
ਹੇ ਭਾਈ, ਜਿਨ੍ਹਾਂ ਦੇ ਭਾਂਡੇ ਹਿਰਦੇ ਰੂਪੀ ਭਾਂਡੇ ਵਿੱਚ ਭਾਵ ਸਰਧਾ ਹੋਵੇਗੀ, ਭਾਵਨਾ ਹੋਵੇਗੀ,
ਤਿਨਾ ਸਵਾਰਸੀ।
ਉਹਨਾਂ ਨੂੰ ਪਰਮੇਸ਼ਰ ਸਵਾਰੇਗਾ ਅਗਲੇ ਸਮੇਂ ਵਿੱਚ। ਜਿਨ੍ਹਾਂ ਦੇ ਪਹਿਲਾਂ ਭਾਂਡੇ ਹਿਰਦੇ 'ਚ ਭਾਵ ਸੀ, ਭਾਵਨਾ ਸੀ, ਉਹਨਾਂ ਨੂੰ ਪਿਛਲੇ ਸਮਿਆਂ 'ਚ ਵੀ ਸਵਾਰਦਾ ਸੀ, ਹੁਣ ਵਰਤਮਾਨ ਸਮੇਂ 'ਚ ਵੀ ਉਹਨਾਂ ਨੂੰ ਸਵਾਰਦਾ ਹੈ, ਲਾਇਕ ਬਣਾਉਂਦਾ ਹੈ, ਆਪਣੀ ਪ੍ਰਾਪਤੀ ਵਾਲੇ ਬਣਾਉਂਦਾ ਹੈ। ਜਿਨ੍ਹਾਂ ਦੇ ਭਾਂਡੇ ਹਿਰਦੇ ਵਿੱਚ ਭਾਵ ਭਾਵਨਾ ਸਰਧਾ ਹੈ,
ਸੂਖੀ ਕਰੈ ਪਸਾਉ,
ਆਪਣੀ ਪਸਾਉ ਨਾ ਦਾਤ ਦੇ ਕੇ ਬ੍ਰਹਮਾਨੰਦ ਕਰਕੇ ਸੁਖੀ ਕਰਦਾ ਹੈ ਉਹ ਪਰਮੇਸ਼ਰ।
ਦੂਖ ਵਿਸਾਰਸੀ।
ਉਹਨਾਂ ਦੇ ਦੁੱਖਾਂ ਨੂੰ ਪਿੱਛੇ ਵੀ ਵਿਸਰਜਨ ਕਰਦਾ ਸੀ, ਹੁਣ ਵੀ ਵਿਸਾਰ ਦਿੰਦਾ ਹੈ, ਅੱਗੇ ਨੂੰ ਵੀ ਵਿਸਾਰ ਦੇਵੇਗਾ, ਉਹਨਾਂ ਦੁੱਖ ਬੇਆ ਕਰ ਦਿੰਦਾ ਹੈ। ਜਿਹੜੇ ਪਰਮੇਸ਼ਰ ਨੂੰ ਵਿਸਾਰਦੇ ਸੀ ਉਹਨਾਂ ਨੂੰ ਦੁੱਖ ਹੀ ਦੁੱਖ ਹੈ, ਜੋ ਹੁਣ ਵਿਸਾਰਦੇ ਉਹਨਾਂ ਨੂੰ ਵੀ ਦੁੱਖ ਹੈ, ਅੱਗੇ ਨੂੰ ਵੀ ਜਿਹੜੇ ਵਿਸਾਰਨਗੇ ਉਹਨਾਂ ਨੂੰ ਦੁੱਖ ਹੀ ਦੁੱਖ ਹੋਵੇਗਾ।
ਸਹਸਾ ਮੂਲੇ ਨਾਹੀ,
ਇਸ ਗੱਲ 'ਚ ਸੰਸਾ ਉੱਕਾ ਹੀ ਨਹੀਂ ਕਰਨਾ ਚਾਹੀਦਾ। ਉਹ ਸਾਰਿਆਂ ਦਾ ਮੂਲ ਕਾਰਨ ਰੂਪ ਪਰਮੇਸ਼ਰ ਹੈ, ਉਸ ਦੀ ਕਿਰਪਾ ਦੇ ਉੱਤੇ ਸੰਸਾ ਉੱਕਾ ਹੀ ਨਹੀਂ ਕਰਨਾ ਚਾਹੀਦਾ।
ਹਰ ਪਰ ਤਾਰਸੀ।
ਜੋ ਮਹਾਰਾਜ ਦੀ ਸ਼ਰਨ ਆਵੇਗਾ, ਸਰ ਪਰ ਜਦ ਕਦ ਉਹਨਾਂ ਨੂੰ ਤਾਰੇਗਾ ਹੀ, ਸਰ ਪਰ ਜ਼ਰੂਰ ਵਰ ਜ਼ਰੂਰ ਤਾਰਸੀ ਤਾਰੇਗਾ।
ਤਿਨਾ ਮਿਲਿਆ ਗੁਰ ਆਏ।
ਉਹਨਾਂ ਨੂੰ ਸਤਿਗੁਰੂ ਨਾਨਕ ਰੂਪ ਧਾਰ ਕੇ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਆਪ ਅਕਾਲ ਪੁਰਖ ਗੁਰੂ ਰੂਪ ਧਾਰ ਕੇ ਮਿਲਿਆ ਹੈ ਅਕਾਲ ਮੂਰਤ ਸਰੂਪ।
ਜਿਨ ਕਉ ਲੀਖਿਆ
ਜਿਨ੍ਹਾਂ ਦੇ ਪੂਰਬ ਨਿਸ਼ਕਾਮ ਕਰਮ ਕੀਤੇ ਸੀ, ਈਸ਼ਰ ਪੂਰਬ ਦੇ ਪੁੱਲਾਂ ਦੇ ਪ੍ਰੇਰੇ ਹੋਏ ਨੇ, ਉਹਨਾਂ ਦੇ ਮੱਥੇ ਤੇ ਲੇਖ ਲਿਖ ਦਿੱਤਾ ਹੈ।
ਅੰਮ੍ਰਿਤ ਹਰ ਕਾ ਨਾਉ।
ਇਹ ਮਹਾਰਾਜ ਸਾਹਿਬ ਜੀ ਅਮਰ ਕਰਨ ਵਾਲਾ ਅੰਮ੍ਰਿਤ ਰੂਪ ਪਰਮੇਸ਼ਰ ਦਾ ਨਾਮ ਹੈ।
ਦੇਵੈ ਦੀਖਿਆ
ਉਹਨਾਂ ਨੂੰ ਪਿੱਛੇ ਮਹਾਰਾਜ ਸਿੱਖਿਆ ਬਖਸ਼ਦੇ ਸਨ, ਹੁਣ ਬਖਸ਼ਦੇ ਆ, ਅੱਗੇ ਨੂੰ ਬਖਸ਼ਣਗੇ।
ਚੱਲਹਿ ਸਤਿਗੁਰ ਭਾਇ।
ਜਿਹੜੇ ਸਤਿਗੁਰਾਂ ਦੇ ਅਨੁਸਾਰ ਹੋ ਕੇ ਗੁਰਮੁਖ ਨਾਮਦਾਨ ਇਸ਼ਨਾਨ ਵਿੱਚ ਵਰਤਣਗੇ, ਜੋ ਆਪਣੀ ਮੱਤ ਛੱਡਣਗੇ, ਗੁਰ ਸੇਵੋ ਔਰ ਨਾਮ ਧਿਆਵੋ ਤਿਆਗੋ ਮਨੋ ਗੁਮਾਨੀ, ਉਹ ਸਤਿਗੁਰਾਂ ਦੇ ਅਨੁਸਾਰ ਹੋ ਕੇ ਚੱਲਣ ਵਾਲਿਆਂ ਨੂੰ
ਚੱਲਹਿ ਸਤਿਗੁਰ ਭਾਇ ਭਵਹਿ ਨਾ ਭੀਖਿਆ।
ਉਹ ਫੇਰ ਸਾਧ ਸੰਗਤ ਜੀ 84 ਲੱਖ ਜੂਨ ਦੇ ਵਿੱਚ ਜਿਹੜਾ ਜੰਮਣ ਮਰਨ ਚ ਆਉਣਾ, ਭਿੱਖਿਆ ਮੰਗਣ ਚ ਨਹੀਂ ਪਾਉਂਦੇ ਫਿਰਨਗੇ, ਉਹ ਪੁਰਖ ਮੁਕਤ ਹੋ ਜਾਣਗੇ। ਅਤੇ ਉਹ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਰੂਪ ਕੁਛ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਧਮੱਕਾ ਸਰਵਰ ਦਾ, ਇਉਂ ਭਿੱਖਿਆ ਵਿੱਚ ਨਹੀਂ ਪਾਉਂਦੇ ਫਿਰਨਗੇ।
ਜਾ ਕਉ ਮਹਿਲ ਹਜੂਰ।
ਜਿਨ੍ਹਾਂ ਦੇ ਤਾਈਂ ਮਹਿਲ ਅਕਾਲ ਪੁਰਖ ਨੇ ਆਪਦੇ ਮਹੱਲ ਸਰੂਪ ਦੀ ਹਜ਼ੂਰੀ ਬਖਸ਼ੀ ਹੈ, ਜਿਨ੍ਹਾਂ ਨੂੰ ਨਿਕਟਵਰਤੀ ਬਣਾ ਲਿਆ, ਜਿਵੇਂ ਡਿਊਟੀਦਾਰ ਰਾਜੇ ਦਾ ਕੋਈ ਹੋਵੇ, ਇਉਂ ਜਿਹੜੇ ਸੰਤ ਮਹਾਰਾਜ ਦੇ ਮਹੱਲ ਤੁਰੀਆ ਪਦ ਦੇ ਵਿੱਚ ਹਜ਼ੂਰੀ ਸਨਮੁਖ ਹੋ ਕੇ ਚਿੱਤ ਦੀ ਬਿਰਤੀ ਨੂੰ ਟਿਕਾ ਕੇ ਰਹਿੰਦੇ ਹਨ, ਸਰੂਪ ਰੂਪੀ ਮਹੱਲ ਦੇ ਹਜ਼ੂਰੀਏ ਹੈ।
ਦੂਜੇ ਨਿਵੈ ਕਿਸ।
ਉਹਨਾਂ ਨੂੰ ਦੂਸਰੇ ਅੱਗੇ ਨਿਉਣ ਦੀ ਕੀ ਲੋੜ ਹੈ? ਇਉਂ ਦੂਜੇ ਜਿਹੜੀ ਦੇਵੀ ਦੇਵਤੇ ਕਿਹਦੇ ਅੱਗੇ ਉਹ ਨਿਉਣ, ਜਿਨ੍ਹਾਂ ਨੂੰ ਮਹਿਲ ਪਰਮੇਸ਼ਰ ਦੀ ਪ੍ਰਾਪਤੀ ਹਜ਼ੂਰੀ ਪ੍ਰਾਪਤ ਹੋ ਗਈ ਹੈ, ਉਹਨਾਂ ਨੂੰ ਕਿਸੇ ਅੱਗੇ ਆਪਣਾ ਮੱਥਾ ਨਹੀਂ ਝੁਕਾਉਣਾ ਪੈਂਦਾ, ਉਹ ਮਹਾਰਾਜ ਦੇ ਬਣੇ ਰਹਿੰਦੇ ਹਨ ਹਰ ਵਕਤ। ਭਾਵ ਕਿਸੇ ਦੇ ਅੱਗੇ ਉਹ ਜਾ ਕੇ ਅਧੀਨਗੀ ਦੇ ਨਾਲ ਕਿਸੇ ਦੀਆਂ ਲੇਲੜੀਆਂ ਖੁਸ਼ਾਮਦ ਨਹੀਂ ਕਰਦੇ ਹਨ, ਹਰ ਵਕਤ ਮਹਾਰਾਜ ਦੇ ਪ੍ਰੈਣ ਹੀ ਰਹਿੰਦੇ ਹਨ।
ਦਰ ਦਰ ਵਾਣੀ ਨਾਹਿ।
ਜਿਹੜਾ ਸਾਧ ਸੰਗੀ ਦਰ ਦਾ ਦਰਵਾਨਚੀ ਹੋਵੇ,
ਮੂਲੇ ਪੁੱਛ ਤਿਸ।
ਨਾ ਹੀ ਮੂਲੇ ਪੁੱਛ ਤਿਸ, ਉਹਨੂੰ ਉੱਕਾ ਹੀ ਕੋਈ ਪੁੱਛ ਗਿੱਛ ਨਹੀਂ ਕਰ ਸਕਦਾ। ਉਹ ਕਦੇ ਆਵੇ ਪਾਤਸ਼ਾਹ ਦੇ ਦਰਬਾਰ 'ਚ, ਕਦੇ ਵਾਪਸ ਚਲਿਆ ਜਾਵੇ। ਇਵੇਂ ਸੰਤ ਭਗਤ ਹੈ ਜਿਹੜੇ ਮਹਾਰਾਜ ਦਰਬਾਨ 'ਚ ਹੀ ਹੈ, ਹਰ ਵਕਤ ਲਿਵ ਲਾ ਕੇ ਸਨਮੁਖ ਰਹਿਣ ਵਾਲੇ ਹੈ, ਉਹਨਾਂ ਨੂੰ ਉੱਕਾ ਹੀ ਨਹੀਂ ਪੁੱਛ ਸਕਦੇ। ਧਰਮ ਰਾਜਾ ਆਦਿਕ ਜਿੰਨੇ ਹੈ, ਹੋਰ ਵਿਧਾਤੇ ਆਦਿਕ ਜਿੰਨੇ ਹਿਸਾਬ ਕਿਤਾਬ ਕਰਨ ਵਾਲੇ, ਕੌਣ ਹੈ ਦੂਜਾ ਜਿਹੜਾ ਉਹਨਾਂ ਦੇ ਤਾਈਂ ਕਿਸੇ ਪ੍ਰਕਾਰ ਹੈ? ਜਿਨ ਕੋ ਮੂਲ
ਦਰ ਦਰ ਵਾਣੀ ਨਾਹਿ।
ਉਹਨਾਂ ਨੂੰ ਦਰ ਵਿੱਚ ਦਰਵਾਨਗੀ ਰੋਕ ਨਹੀਂ ਹੈ ਕਿਸੇ ਪ੍ਰਕਾਰ, ਨਾ ਹੀ ਮੂਲੇ ਪੁੱਛ ਤਿਸ, ਨਾ ਉਹਨਾਂ ਦੇ ਤਾਈਂ ਕੋਈ ਉੱਕਾ ਹੀ ਪੁੱਛ ਸਕਦਾ ਹੈ ਹਿਸਾਬ ਕਿਤਾਬ। ਮਹਾਰਾਜ ਦਰਵਾਨਤੀ ਹਨ ਜਿਹੜੇ। ਦਰਵਾਨਤੀ ਕੌਣ ਹੈ? ਜਿਨ੍ਹਾਂ ਨੂੰ ਦਰ ਇੰਦਰੀਆਂ ਨੂੰ ਦਰਵਾਨੀ ਨਾਲ ਰੋਕਣਾ ਕੀਤਾ।
ਵਿਸ਼ਿਆਂ ਵੱਲੋਂ ਜਿਨ੍ਹਾਂ ਨੇ ਆਪਣੀਆਂ ਇੰਦਰੀਆਂ ਦਾ ਦਮਨ ਕੀਤਾ ਹੈ ਅਤੇ ਇਸੇ ਪ੍ਰਕਾਰ ਦਰ ਗਿਆਨ ਦੇ ਵਿੱਚ ਜਿਹੜੇ ਦਰਵਾਨੀ ਡਿਊਟੀਦਾਰ ਬਣ ਕੇ ਹਰ ਵਕਤ ਗਿਆਨ ਵਿੱਚ ਸਥਿਤ ਰਹਿੰਦੇ ਹਨ, ਉਹਨਾਂ ਨੂੰ ਨਾ ਹੀ ਮੂਲੇ ਪੁੱਛ ਤਿਸ, ਉਹਨਾਂ ਨੂੰ ਹਿਸਾਬ ਕਿਤਾਬ ਜੰਮਣ ਮਰਨ ਦਾ, ਕਰਮ ਧਰਮ ਆਦਿਕਾਂ ਦੀ, ਸੰਚਿਤ ਕਰਮ, ਕਿਰੇਮਾਨ ਆਦਿ ਕਰਮ ਜਿਹੜੇ ਹਨ, ਉਹਨਾਂ ਦੀ ਪੁੱਛ ਉੱਕਾ ਨਹੀਂ ਰਹਿੰਦੀ, ਉਹ ਮੁਕਤ ਹੋ ਜਾਂਦੇ ਹਨ ਪੁਰਖ।
ਛੁੱਟੈ ਤਾ ਕੈ ਬੋਲ।
ਦਰ ਸਾਧ ਸੰਗਤ ਜਿਨ੍ਹਾਂ ਦਰਵਾਨੀ ਆਪਣੇ ਮਨ ਨੂੰ ਰੋਕਣਾ ਕੀਤਾ ਹੈ, ਉਹਨਾਂ ਨੂੰ ਵੀ ਕਿਸੇ ਪ੍ਰਕਾਰ ਦੀ ਪੁੱਛਗਿੱਛ ਧਰਮ ਰਾਜਾ ਦੇ ਦਰਗਾਹ ਵਿੱਚ ਨਹੀਂ ਹੁੰਦੀ ਕਿਸੇ ਪ੍ਰਕਾਰ ਦੀ, ਉਹ ਮੁਕਤ ਹਨ ਪੁਰਖ। ਸਹਿਜੇ ਆਵਾ ਸਹਿਜੇ ਜਾਵਾ,
ਵਿਸਰਾਮ ਨਾਹੀ।
ਦਰ ਦਰਵਾਈ ਨਾਹੀ।
ਮੂਲੇ ਪੁੱਛ ਤਿਸ,
ਮੂਲੇ ਉੱਕਾ ਹੀ ਪੁੱਛ ਨਹੀਂ ਕਿਸ ਨੂੰ ਸਕਦੇ।
ਛੁੱਟੈ ਤਾ ਕੈ ਬੋਲ।
ਦਰ ਦੇ ਦਰਵਾਨਚੀ ਉਹਨਾਂ ਨੂੰ ਨਹੀਂ ਉੱਕਾ ਹੀ ਪੁੱਛ ਸਕਦੇ। ਇਸ ਤਰ੍ਹਾਂ ਅਰਥ ਨੇ ਦਰ ਦੇ ਦਰਵਾਨਚੀ ਜੋ ਹਨ ਚਿੱਤਰਗੁਪਤ ਲੇਖੀਆ, ਉਹ ਵੀ ਉਹਨਾਂ ਨੂੰ ਕੋਈ ਪੁੱਛ ਨਹੀਂ ਸਕਦੇ ਕਿਸੇ ਪ੍ਰਕਾਰ ਦੇ।
ਛੁੱਟੈ ਤਾ ਕੈ ਬੋਲ।
ਉਹਨਾਂ ਗੁਰਮੁਖਾਂ ਦੇ ਬੋਲ ਮਹਾਂਵਾਕਾਂ ਦੇ ਮੰਨਣੇ ਕਰਕੇ ਜੋ ਬਚਨ ਕਰਦੇ ਹਨ, ਉਹਨਾਂ ਕਰਕੇ ਜੀਆਂ ਦਾ ਛੁਟਕਾਰਾ ਹੋ ਜਾਂਦਾ ਹੈ।
ਸਾਹਿਬ ਨਦਰ ਜਿਸ,
ਉਹ ਕੌਣ ਹਨ ਜਿਨ੍ਹਾਂ ਦੇ ਬਚਨਾਂ ਦਾ ਛੁਟਕਾਰਾ ਹੁੰਦਾ? ਜਿਨ੍ਹਾਂ ਤੇ ਸਾਹਿਬ ਅਕਾਲ ਪੁਰਖ ਮਾਲਕ ਦੀ ਕਿਰਪਾ ਦ੍ਰਿਸ਼ਟੀ ਹੈ, ਜਿਨ੍ਹਾਂ ਨੂੰ ਨਜ਼ਰ ਗਿਆਨ ਹੈ, ਜਿਨ੍ਹਾਂ ਦੇ ਤਾਈਂ ਪਰਮੇਸ਼ਰ ਦਾ।
ਘੱਲੇ ਆਣੇ ਆਪ,
ਉਹ ਭਾਣੇ ਵਿੱਚ ਵਰਤਦੇ ਆ, ਫੇਰ ਵੀ ਭਾਵੇਂ ਸਮਰੱਥਾ ਵਾਲੇ ਹਨ, ਉਹਨਾਂ ਨੂੰ ਕੋਈ ਵੀ ਪੁੱਛ ਗਿੱਛ ਨਹੀਂ ਹੋ ਸਕਦੀ। ਉਹ ਜਾਣਦੇ ਘੱਲੇ ਆਣੇ ਆਪ। ਜਦੋਂ ਮਹਾਰਾਜ ਸਾਹਿਬ ਘੱਲਦਾ ਸੰਸਾਰ ਵਿੱਚ, ਉਸ ਵੇਲੇ ਆਉਣਾ ਕਰਦੇ ਹੋ ਆਪ।
ਜਿਸ ਨਾਹੀ ਦੂਜਾ ਮਤੈ ਕੋਇ।
ਉਸ ਪਰਮੇਸ਼ਰ ਨੇ ਆਪ ਹੀ ਘੱਲਦਾ ਤੇ ਆਪ ਹੀ ਆਣੇ ਬੁਲਾਉਂਦਾ, ਆਪਦੇ ਕੋਲੇ ਲਿਆਉਂਦਾ, ਜਿਸ ਦੇ ਨਾਲ ਦੂਆ ਮਤਾ ਸਲਾਹ ਕਰਨ ਵਾਲਾ ਨਹੀਂ ਹੈ, ਬੇਵਜ਼ੀਰ ਹੈ ਉਹ, ਜਿਸ ਨੂੰ ਕੰਮ ਲਿਆਕਤ ਵਾਲੇ ਬਾਦਸ਼ਾਹ ਨੂੰ ਲੋੜ ਪੈਂਦੀ ਵਜ਼ੀਰਾਂ ਦੀ, ਸੋ ਉਹ ਸੁਤੰਤਰ ਹੈ, ਬੇਵਜ਼ੀਰ ਸਰੂਪ ਹੈ। ਉਹਦੇ ਘੱਲੇ ਹੋਏ ਸਾਰੇ ਸੰਸਾਰ 'ਚ ਆਏ ਹੈ। ਉਸ ਆਪ ਨੇ ਆਣੇ ਸਾਧ ਸੰਗਤ ਦੀ ਸ਼ਰਨ ਵਿੱਚ ਲਿਆਉਣਾ ਕੀਤੇ ਹੈ। ਜਿਹੜੇ ਸ਼ਰਨ ਵਿੱਚ ਆਏ ਉਹਨੂੰ ਆਣੇ ਆਪ ਦੇ ਸਰੂਪ ਵਿੱਚ ਲਿਆਉਣਾ ਕੀਤਾ ਹੈ। ਆਪ ਹੀ ਸਤਿਗੁਰਾਂ ਦੀ ਸੰਗਤ ਵਿੱਚ ਘੱਲੇ ਹੈ, ਆਪ ਹੀ ਗੁਰਾਂ ਦੁਆਰਾ ਆਪਣੇ ਸਰੂਪ ਵਿੱਚ ਆਣੇ ਲਿਆਉਣਾ ਕੀਤਾ ਹੈ।
ਜਿਸ ਨਾਹੀ ਦੂਜਾ ਮਤੈ ਕੋਇ।
ਜਿਸ ਪਰਮੇਸ਼ਰ ਨਾਲ ਕੋਈ ਮਤਾ ਸਲਾਹ ਕਰਨ ਵਾਲਾ ਦੂਸਰਾ ਨਹੀਂ, ਸੁਤੰਤਰ ਹੈ ਜੋ।
ਢਾਹੇ ਉਸਾਰੇ ਸਾਜ,
ਆਪ ਹੀ ਉਹ ਭਾਈ ਸਰੀਰਾਂ ਨੂੰ ਢਾਉਣ ਵਾਲਾ ਹੈ, ਆਪ ਹੀ ਤੱਤਾਂ ਨੂੰ ਸਾਜਣ ਵਾਲਾ ਹੈ, ਆਪ ਹੀ ਢਹਿਆਂ ਨੂੰ ਪਲਨੋਂ ਕੀਤੇ ਨੂੰ ਉਸਾਰਨ ਵਾਲਾ ਹੈ।
ਜਾਣੈ ਸਭ ਸੋਇ।
ਸਾਰਿਆਂ ਦੀ ਖਬਰ ਨੂੰ ਵੀ ਉਹ ਜਾਣਦਾ, ਜੋ ਕੁਛ ਅਸੀਂ ਕਰਦੇ ਹਾਂ ਉਸ ਪਰਮੇਸ਼ਰ ਲੁਕਿਆ ਛਿਪਿਆ ਨਹੀਂ, ਸਭ ਕੁਝ ਜਾਣਦਾ ਹੈ। ਢਾਉਣ ਵਾਲਾ ਜਿਨ੍ਹਾਂ ਦੇ ਢਹੇ ਹੋਏ ਹੈ ਸਾਧ ਸੰਗਤ ਜੀ, ਦੈਵੀ ਗੁਣ, ਉਹਨਾਂ ਅੰਦਰ ਸੁਭ ਗੁਣਾਂ ਨੂੰ ਢਾਉਣ ਉਸਾਰਨ ਵਾਲਾ ਵੀ ਆਪ ਹੀ ਹੈ ਤੇ ਔਗੁਣਾਂ ਨੂੰ ਢਾਉਣ ਵਾਲਾ ਵੀ ਆਪ ਹੀ ਹੈ।
ਜਾਣੈ
ਸਾਜ ਬ੍ਰਹਮ ਗਿਆਨ ਨੂੰ ਸਜਾਉਣ ਵਾਲਾ ਵੀ ਆਪ ਹੈ।
ਜਾਣੈ ਸਭ ਸੋਇ।
ਸਾਰਿਆਂ ਦੀ ਸੋ ਖਬਰ ਨੂੰ ਆ ਬੀਬੀਓ, ਬੱਚਿਆਂ ਨੂੰ ਥੋੜ੍ਹਾ ਰੌਲਾ ਨਾ ਪਵਾਓ। ਜਿਹੜੇ ਬੱਚੇ ਰੌਲਾ ਪਾਉਂਦੇ ਆ, ਸੁਣਨਾ ਤਾਂ ਸਾਰੀ ਥਾਈਂ ਹੈ ਤੁਹਾਨੂੰ, ਦੋਇਆਂ ਦੀ ਬੇਰਸੀ ਨਾ ਕਰੋ।
ਢਾਹਿਓ ਸਾਰੇ ਸਾਜ।
ਢਾਹਿਓ ਸਾਰੇ ਸਾਜ, ਸਾਧ ਸੰਗਤ ਜੀ ਢਾਹੇ ਹੋਏ ਆ ਜਿਹੜੇ ਗਿਆਨ ਆਦਿਕ ਗੁਣ, ਉਹਨਾਂ ਨੂੰ ਉਸਾਰਨ ਵਾਲਾ ਵੀ ਬ੍ਰਹਮ ਗਿਆਨ ਨੂੰ ਆਪ ਹੀ ਹੈ। ਸਜਾ ਕੇ ਸਰਵਣ ਮੰਨਣ ਅਧਿਆਸਨ ਰੂਪੀ ਗਿਆਨ ਦੁਆਰਾ ਜਾਂ ਵਿਰਾਗ ਵੇ ਖੜ ਸੰਤੀ ਮੋਖ ਇੱਛਾ ਰੂਪੀ ਸਾਧਨਾਂ ਨੂੰ ਸਜਾ ਕੇ ਆਪ ਹੀ ਅਗਿਆਨ ਨੂੰ ਢਾਉਣ ਵਾਲਾ ਹੈ, ਆਪ ਹੀ ਅਪਰੋਖ ਗਿਆਨ ਨੂੰ ਉਸਾਰਨ ਵਾਲਾ ਹੈ।
ਜਾਣੈ ਸਭ ਸੋਇ।
ਸਾਰਿਆਂ ਦੀ ਕਣਸੋਰ ਖਬਰ ਨੂੰ ਜਾਣਦਾ ਸੋ ਪਰਮੇਸ਼ਰ।
ਨਾਉ ਨਾਨਕ ਬਖਸ਼ੀਸ।
ਉਹਦੇ ਦਰੋਂ ਪਰਮੇਸ਼ਰ ਦੇ ਨਾਮ ਦੀ ਜਿਹੜੀ ਬਖਸ਼ਿਸ਼ ਹੈ ਨਾ, ਬਖਸ਼ੀਸ਼,
ਨਦਰੀ ਕਰਮ ਹੋਏ।
ਜਿਨ੍ਹਾਂ ਤੇ ਨਜ਼ਰੀ ਗਿਆਨ ਦ੍ਰਿਸ਼ਟੀ ਵਾਲੇ ਗੁਰੂ ਸਾਹਿਬ ਦੀ ਕਰਮ ਕਿਰਪਾ ਹੁੰਦੀ ਹੈ, ਉਹਨਾਂ ਨੂੰ ਨਾਮ ਦੀ ਬਖਸ਼ੀਸ਼ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੁੰਦੀ ਹੈ। ਬਾਕੀ ਜਿਹਨੂੰ ਨਾਮ ਨਹੀਂ ਮਿਲਦਾ, ਹੋਰ ਭਾਵੇਂ ਲੱਖਾਂ ਪਦਾਰਥਾਂ ਦੇ ਮਾਲਕ ਹੋਣ, ਫੇਰ ਵੀ ਅੰਤ ਨੂੰ ਖਾਲੀ ਜੂਏ ਬਾਜ ਵਾਂਗੂ ਚਲੇ ਜੁਹਾਰੀ ਦੋ ਹੱਥ ਚਾਰ ਖਾਲੀ ਜਾਂਦੇ ਦੁਨੀਆ ਦੇ ਵਿੱਚੋਂ। ਜਿਨ੍ਹਾਂ ਨੂੰ ਨਾਮ ਦੀ ਬਖਸ਼ੀਸ਼ ਗੁਰੂ ਸਾਹਿਬ ਜੀ ਕਹਿੰਦੇ ਹੈ, ਨਜ਼ਰੀ ਕਿਰਪਾ ਦ੍ਰਿਸ਼ਟੀ ਜਿਨ੍ਹਾਂ ਤੇ ਹੁੰਦੀ ਹੈ, ਉਹ ਨਾਮ ਦੀ ਕਮਾਈ ਨੂੰ ਕਰਦੇ ਹੈ। ਉਹਨਾਂ ਤੇ ਨਜ਼ਰੀ ਗਿਆਨੀ ਸਤਿਗੁਰੂ ਦੀ ਕਰਮ ਬਖਸ਼ੀ ਹੁੰਦੀ ਹੈ।